ਤੁਸੀਂ ਕੀ ਕਹਿੰਦੇ ਹੋ? ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਪ੍ਰਥਮੈ ਬੋਲੋ, ਸਰਬੱਤ ਖਾਲਸਾ ਜੀ ਕੋ Waheguru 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 ਚਿਤ ਆਵੈ ਤੇ ਚੇਤਾਵਨ ਕਾ ਸਦਕਾ। ਤੇ ਫਿਰ ਕਾਹਤੋਂ ਪੁੱਛਦੇ ਹੋ Waheguru Waheguru ਕਾਹਤੋਂ ਕਰਨਾ? ਰੋਜ਼ ਤਾਂ ਤੁਸੀਂ ਅਰਦਾਸ ਕਰਦੇ ਹੋ ਦੋਵੇਂ ਵੇਲੇ। ਮੈਂ ਕਿਹਾ ਭਾਈ ਸਾਹਿਬ ਜੀ, ਰੋਜ਼ ਤਾਂ ਦੋਵੇਂ ਵੇਲੇ ਤੁਸੀਂ ਅਰਦਾਸ ਕਰਦੇ ਹੋ, ਸਾਨੂੰ ਕਹਿੰਦੇ ਹੋ ਵੀ ਸਰਬੱਤ ਖਾਲਸਾ ਜੀ ਕੋ Waheguru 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 ਚਿੱਤ ਆਵੈ ਤੇ Waheguru ਚਿੱਤ ਆਉਣ ਨਾਲ ਸਦਾ ਸੁੱਖ ਹੋਵੇ। ਕਹਿੰਦਾ ਮੈਂ ਤੇ ਉਦਾਂ ਹੀ ਕਰੀ ਜਾਂਦਾ, ਮੈਨੂੰ ਤੇ ਪਤਾ ਹੀ ਨਹੀਂ ਮੈਂ ਕੀ ਅਰਦਾਸ ਕਰਦਾ। ਤੁਸੀਂ ਵੀ ਤੇ ਮੈਂ ਸੁੱਤੇ ਹੀ ਅਰਦਾਸ ਕਰੀ ਜਾਂਦੇ ਆ ਨਾ, ਸਭ ਕੁਝ ਸੁੱਤੇ ਹੀ ਕਰੀ ਜਾਂਦੇ, ਸਾਨੂੰ ਕੀ ਪਤਾ ਕਿਹੜੇ ਬੋਲ ਨੇ। ਸੁੱਖੜੀਆਂ ਤੇ ਚੜੇ ਜੀ, ਬੰਦ ਬੰਦ ਕਟਾਏ ਜੀ। ਅਰੇ ਦੇਖ ਤਾਂ ਸਹੀ, ਬੰਦ ਬੰਦ ਕੱਟਦੇ, ਆਪਣੇ ਸਾਹਮਣੇ ਤਸਵੀਰ ਤਾਂ ਲਿਆ, ਫਿਰ ਕਰੇਗਾ ਤੇਰੀਆਂ ਚੀਕਾਂ ਨਿਕਲ ਜਾਣਗੀਆਂ। ਜਦ ਤੂੰ ਆਪਣੇ ਸਾਹਮਣੇ ਲਿਆਏਗਾ ਨਾ ਤਾਰੂ ਸਿੰਘ ਦੀ ਖੋਪੜੀ ਲਹਿੰਦੀ, ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਜਾ ਰਿਹਾ, ਪਰ ਸਿੱਖੀ ਸਿਦਕ ਨਿਭ ਰਿਹਾ। ਮਤੀ ਦਾਸ ਨੂੰ ਆਰੇ ਨਾਲ ਚੀਰਿਆ ਜਾ ਰਿਹਾ, ਦੋ ਫਾੜ ਕੀਤਾ ਜਾ ਰਿਹਾ, ਤਾਂ ਜਪਜੀ ਸਾਹਿਬ ਚੱਲ ਰਿਹਾ, ਦੋ ਫਾੜ ਹੋ ਗਿਆ, ਦੋਵਾਂ ਵਿੱਚੋਂ ਆਵਾਜ਼ ਆ ਰਹੀ ਇੱਕੋ ਹੀ। ਸਰੀਰ ਦੇ ਦੋ ਟੋਟੇ ਹੋ ਗਏ ਨੇ, ਆਵਾਜ਼ ਇੱਕੋ ਹੀ ਆ ਰਹੀ ਹੈ, Waheguru Waheguru Waheguru.